ਪਾਣੀ ਨਾਲ ਤਾਂ ਡੁੱਬ ਕੇ ਮਰੇ ਹੀ ਆਪਾਂ ਜੋ ਹੜ੍ਹ ਆਏ ਆ। ਮੈਨੂੰ ਲੱਗਦਾ ਹੁਣ ਸ਼ਰਮ ਨਾਲ ਡੁੱਬ ਕੇ ਵੀ ਮਰ ਜਾਣਾ ਚਾਹੀਦਾ ਆ। ਕਿੰਨੀਆਂ ਵੀਡੀਓ ਸਾਹਮਣੇ ਆ ਰਹੀਆਂ, ਕਿੱਦਾਂ ਭੁੱਖ ਕਈ ਦਿਖਾ ਰਹੇ ਆ ਲੋਕ ਵੀ ਜਦੋਂ ਸਮਾਨ ਲੈ ਕੇ ਆਉਂਦੇ ਕਿੱਦਾਂ ਉਹਨਾਂ ਦੇ ਹੱਥਾਂ 'ਚੋਂ ਖੋਹਣ ਦੇ। ਇੰਨੀ ਵੀ ਨਹੀਂ ਭੁੱਖ ਮਰੀ ਪੈ ਗਈ ਹਜੇ, ਕੁਛ ਨਹੀਂ ਹੋ ਗਿਆ। ਬਹੁਤ ਸਮਾਨ ਆ ਰਿਹਾ, ਬਹੁਤ ਸਮਾਨ ਆ ਰਿਹਾ ਆ ਤੇ ਬਹੁਤ ਜ਼ਿਆਦਾ ਲੋਕ ਆਪਣੀਆਂ ਗੱਡੀਆਂ ਭਰ ਭਰ ਕੇ ਲੈ ਕੇ ਜਾ ਰਹੇ ਆ। ਬੜੀ ਮਾੜੀ ਗੱਲ ਆ, ਸਾਨੂੰ ਇਹ ਚੀਜ਼ਾਂ ਤੇ ਵੱਲ ਧਿਆਨ ਦੇਣਾ ਚਾਹੀਦਾ ਆ। ਕਿਉਂ ਸਾਰੀ ਦੁਨੀਆ ਤੁਹਾਨੂੰ ਇਸ ਟਾਈਮ ਦੇਖ ਰਹੀ ਆ, ਸਾਰੀ ਦੁਨੀਆ, ਤੇ ਤੁਸੀਂ ਜਲੂਸ ਕੱਢ ਰਹੇ ਹੋ ਆਪਣਾ। ਸਾਰੀ ਦੁਨੀਆ ਦੇ ਵਿੱਚ ਜਾ ਰਿਹਾ ਮੈਸੇਜ ਵੀ ਤੁਸੀਂ ਕਰ ਕੀ ਰਹੇ ਹੋ। ਇੰਨਾ ਲੋਕ ਰਾਸ਼ਨ ਲੈ ਕੇ ਆ ਰਹੇ ਆ, ਕੋਈ ਕਿਸੇ ਨੂੰ ਪੁੱਛਣ ਨਹੀਂ ਦਿਆ ਵੀ ਜਾਤ ਪਾਤ ਧਰਮ ਤੋਂ ਬਿਨਾਂ ਲੋਕ ਬਿਨਾਂ ਪਰਵਾਹ ਕੀਤੇ ਇੰਨਾ ਕੁਝ ਲੈ ਕੇ ਆ ਰਹੇ ਆ, ਅਸੀਂ ਕੀ ਕਰ ਰਹੇ ਹਾਂ? ਤੇ ਬਹੁਤ ਸਾਰੇ ਪੇਜਾਂ ਵਾਲੇ ਇਦਾਂ ਵੀ ਹੈਗੇ ਜਿਹੜੇ ਹੁਣ ਜਾਤੀ ਪਾਤ ਨੂੰ ਲੈ ਕੇ ਜਿਹੜਾ ਆ ਵੀ ਕਰ ਰਹੇ ਆ, ਇੱਕ ਦੂਜੇ ਦੇ ਖਿਲਾਫ ਪੋਸਟਾਂ ਪਾ ਰਹੇ ਆ। ਇਹੀ ਤਾਂ ਸਾਨੂੰ ਸਮਝਣ ਦੀ ਲੋੜ ਆ ਵੀ ਅਸੀਂ ਜਦੋਂ ਜਦੋਂ ਇਕੱਠੇ ਹੋਣ ਲੱਗਦੇ ਇਹੋ ਜਿਹੀਆਂ ਚੀਜ਼ਾਂ ਵਿੱਚ ਕਿੱਥੋਂ ਹੋਣ ਲੱਗ ਜਾਂਦੀਆਂ, ਠੀਕ ਹੈ ਕਿ ਨਹੀਂ? ਕਿੱਦਾਂ ਲੋਕਾਂ ਨੇ ਏਕਾ ਦਿਖਾ ਲਿਆ, ਰਲ ਮਿਲ ਕੇ ਬੰਨ ਮਾਰੇ, ਇੱਕ ਦੂਜੇ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਖੜੇ। ਤੁਸੀਂ ਮੈਨੂੰ ਇੱਕ ਗੱਲ ਦੱਸੋ, ਜਦੋਂ ਇਹ ਪਾਣੀ ਆਇਆ, ਹੜ੍ਹ ਆਏ ਆ, ਉਹਨਾਂ ਨੇ ਤੁਹਾਨੂੰ ਪੁੱਛਿਆ ਪਾਣੀ ਨੇ ਤੁਹਾਡਾ ਤੁਹਾਡੀ ਜਾਤ ਕੀ ਆ, ਤੁਹਾਡਾ ਧਰਮ ਕੀ ਆ, ਮੈਂ ਤੁਹਾਡੇ ਘਰ ਫੇਰ ਰੋੜਨੇ ਆ? ਤੁਸੀਂ ਸਾਰਿਆਂ ਨੇ ਇਕੱਠੇ ਹੋ ਕੇ ਹੰਬਲਾ ਮਾਰਦੇ ਆ ਤੇ ਆ ਵਿੱਚ ਗੱਲਾਂ ਦੂਜੀਆਂ ਕਿੱਥੋਂ ਆ ਜਾਂਦੀਆਂ? ਇੱਕ ਬੇਵਕੂਫ ਬੰਦਾ ਗਲਤ ਗੱਲ ਕਰਦਾ ਆ ਤੇ ਚੱਕ ਕੇ ਨਾਲ ਹੀ ਦੂਜਾ ਪੇਜ ਵਾਲਾ ਵੀਡੀਓ ਪਾ ਦਿੰਦਾ ਵੀ ਹਾਂਜੀ ਇਹਨੇ ਇਦਾਂ ਕਿਉਂ ਬੋਲਿਆ। ਇਹ ਸਿਰਫ ਏਜੰਡਾ ਜਿਹੜਾ ਹੈਗਾ ਨਾ ਆਪਣੇ ਪੇਜ ਚਲਾਉਣ ਤੱਕ ਆ, ਆਪਣੀਆਂ ਵੀਡੀਓ ਚਲਾਉਣ ਤੱਕ ਹੁੰਦਾ ਆ। ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਲੋਕਾਂ ਦੇ ਵਿੱਚ ਕੀ ਅਸਰ ਜਾਂਦਾ। ਜੇ ਇੱਕ ਬੇਵਕੂਫ ਬੰਦਾ ਇਹੋ ਜਿਹੀ ਗਲਤੀ ਕਰਦਾ ਆ ਨਾ, ਕੋਈ ਵੀ ਆ, ਕਿਸੇ ਵੀ ਜਾਤ ਦੇ ਧਰਮ ਦੇ ਖਿਲਾਫ ਬੋਲਦਾ ਆ, ਉਹਨੂੰ ਬਿਨਾਂ ਵੀਡੀਓ ਪਾਇਆ ਵੀ ਸਮਝਾਇਆ ਜਾ ਸਕਦਾ। ਵੀਡੀਓ ਪਾ ਕੇ ਤਾਂ ਨਫ਼ਰਤ ਹੀ ਫੈਲਣੀ ਆ। ਇੱਕ ਨੇ ਬਣਾਤੀ, ਦੂਜੇ ਨੇ ਬਣਾਤੀ, ਚੱਲ ਤੀਜਾ ਕੰਮ ਚੱਲ ਪੈਂਦਾ, ਫੇਰ ਕੰਮ ਹੋ ਜਾਂਦਾ ਸ਼ੁਰੂ ਵੀ ਸਾਨੀ ਅਸੀਂ ਵੀਡੀਓ ਬਣਾਈਏ ਤਾਂ ਸਾਨੂੰ ਕੁਛ ਨਾ ਕੁਛ ਆਊਗਾ, ਜਿਹੜੇ ਵੀ ਸਾਡੇ ਨਾਲ ਜੁੜਨਗੇ, ਸਾਡੇ ਨਾਲ ਲੋਕ ਚਾਰ ਹੋਰ ਇਕੱਠੇ ਹੋ ਜਾਣਗੇ, ਸਾਡੇ ਫੋਲੋਵਰ ਵਧਣਗੇ, ਸਾਡੇ ਵਿਊ ਆਉਣਗੇ, ਬਸ ਇਹੀ ਚੱਕਰ ਹੁੰਦਾ। ਇਸ ਚੀਜ਼ ਦਾ ਫਾਇਦਾ ਚੱਕਣ ਵਾਲੇ ਹੋਰ ਚੱਕ ਜਾਂਦੇ, ਫੇਕ ਆਈਡੀਆਂ ਵਾਲੇ ਵਿੱਚ ਹੋਰ ਤੀਲੀ ਲਾਉਣ ਵਾਲੇ ਹੁੰਦੇ ਆ, ਉਹ ਵੀ ਤੀਲੀ ਲਾਈ ਜਾਂਦੇ ਆ। ਸਾਡੇ ਲੋਕ ਫੇਰ ਉਦਾਂ ਹੀ ਭੋਲੇ ਦੇ ਭੋਲੇ ਆ। ਕਿੰਨੀਆਂ ਵੀਡੀਓ ਸਾਹਮਣੇ ਆਈਆਂ, ਤੇ ਸ਼ਰਮ ਕਰਨੀ ਚਾਹੀਦੀ ਆ ਲੋਕਾਂ ਨੂੰ ਵੀ ਇਹ ਤੁਸੀਂ ਕੀ ਕਰੀ ਜਾਂਦੇ ਹੈਗੇ। ਇੰਨਾ ਲੋਕ ਤੁਹਾਡੀ ਮਦਦ ਵਾਸਤੇ ਅੱਗੇ ਆਏ ਆ ਤੇ ਮਾੜੀਆਂ ਮੋਟੀਆਂ ਇੱਕ ਪਤਾ ਕੀ ਚੱਕਰ ਕੀ ਆ, ਹਰ ਕੋਈ ਬਣਿਆ ਹੋਇਆ ਵੀ ਮੈਂ ਸੇਵਾ ਮੇਰੀ ਵੱਡੀ ਆ। ਹਰ ਕੋਈ ਆਪਣੇ ਲੈਵਲ ਦੀ ਜਥੇਬੰਦੀ ਬਣਾਈ ਫਿਰਦਾ, ਹਰ ਕੋਈ ਆਪਣੇ ਲੈਵਲ ਦੇ ਜਿੰਨੇ ਵੀ ਚਾਰ ਜਣੇ ਹੈਗੇ ਆ ਉਹ ਆਪਣੇ ਬਣਾਈ ਫਿਰਦੇ ਫਾਊਂਡੇਸ਼ਨ ਵੀ ਅਸੀਂ ਆ ਗਏ ਜੀ, ਬਸ ਅਸੀਂ ਆ ਗਏ। ਇਹ ਚੱਕਰ ਪਿਆ ਹੋਇਆ, ਪਤਾ ਆ ਪੈਸੇ ਆ ਜਾਣੇ ਇੱਧਰੋਂ ਉੱਧਰੋਂ ਇਕੱਠੇ ਹੋ ਜਾਣੇ ਆ ਤੇ ਵਰਤ ਲੱਗੇ ਰਹੀਏ। ਉਹ ਜਦੋਂ ਤੁਹਾਡੇ ਕੋਲ ਕੋਈ ਮੈਪ ਹੀ ਹੈ ਨਹੀਂਗਾ ਵੀ ਤੁਸੀਂ ਕਰਨਾ ਕੀ ਆ, ਕਿੱਥੇ ਚੀਜ਼ ਲੈ ਕੇ ਜਾਣੀ ਆ। ਇਹ ਤਾਂ ਹੈਗਾ ਜ਼ਿਆਦੇ ਬੰਦਿਆਂ ਦਾ ਕੰਮ ਹੈ, ਇਕੱਠੇ ਹੋ ਕੇ ਤੁਸੀਂ ਕਿਸੇ ਵੱਡੇ ਜਥੇਬੰਦੀ ਨਾਲ ਜੁੜ ਜਾਓ ਜਾਂ ਕਿਸੇ ਨਾਲ ਜੁੜ ਕੇ ਸੇਵਾ ਕਰੋ, ਫੇਰ ਤੁਹਾਡੀ ਸੇਵਾ ਸਹੀ ਥਾਂ 'ਤੇ ਜਾਣੀ ਆ। ਜੇ ਹੁਣ ਬੰਦਾ ਇੱਕ ਟਰਾਲੀ ਲੈ ਵੀ ਗਿਆ, ਉਹ ਰਸਤੇ ਵਿੱਚ ਜਿਹੜੇ ਬੈਠੇ ਆ ਰੇਹੜੀਆਂ ਲੈ ਲੈ ਕੇ ਉਹ ਭਰ ਭਰ ਕੇ ਲਈ ਜਾਂਦੇ ਆ, ਗਾਂਹ ਤੱਕ ਪਹੁੰਚਣ ਹੀ ਨਹੀਂ ਦਿੰਦੇ। ਹੁਣ ਜਿਹੜਾ ਬੰਦਾ ਮਾਲਵੇ ਵੱਲੋਂ ਆਇਆ ਵਾ ਮਾਝੇ ਦੇ ਵਿੱਚ ਲੈ ਕੇ, ਉਹਨੂੰ ਰਾਹਾਂ ਦਾ ਵੀ ਨਹੀਂ ਪਤਾ ਇੰਨਾ, ਹਨਾ। ਉੱਥੇ ਦੇ ਬੰਦਿਆਂ ਨੂੰ, ਲੋਕਲ ਬੰਦਿਆਂ ਨੂੰ ਨਾਲ ਲੈ ਕੇ ਕੰਮ ਹੁੰਦੇ ਹੁੰਦੇ ਆ ਆਪਣੇ। ਪਤਾ ਨਹੀਂ ਵੀ ਇੰਨੀ ਸੇਵਾ ਭਾਵਨਾ ਆ ਲੋਕਾਂ ਦੇ ਵਿੱਚ ਨਾ, ਪਰ ਸ਼ਰਮ ਹੀ ਨਹੀਂ ਆਉਂਦੀ ਵੀ ਅਸੀਂ ਕਰ ਕੀ ਰਹੇ ਆ। ਜੇ ਤੁਸੀਂ ਮੰਨ ਲਓ ਹੋਰ ਦਸਾਂ ਦਿਨਾਂ ਦਾ ਸਮਾਨ ਇਕੱਠਾ ਵੀ ਕਰ ਲਓਗੇ, ਜ਼ਿੰਦਗੀ ਲੰਘ ਜਾਣੀ ਆ। ਤੇ ਸਮਾਨ ਵੰਡਣ ਵਾਲਿਆਂ ਨੂੰ ਵੀ ਚਾਹੀਦਾ ਆ ਵੀ ਦੇਖੋ ਵੀ ਕੀ ਚੀਜ਼ ਦੀ ਲੋੜ ਹੈਗੀ ਆ, ਵੀ ਤੁਸੀਂ ਉਸ ਹਿਸਾਬ ਨਾਲ ਸਮਾਨ ਲੈ ਕੇ ਜਾਓ, ਨਾ ਅੰਨ੍ਹੇਵਾਹ ਟਰਾਲੇ ਭਰ ਭਰ ਕੇ ਲਈ ਚਲੋ ਲਈ ਚਲੋ। ਲੋੜ ਤਾਂ ਅਜੇ ਬਾਅਦ ਚ ਪੈਣੀ ਹੈ, ਫੇਰ ਪਤਾ ਲੱਗਣਾ ਵੀ ਕਿਹਦਾ ਨੁਕਸਾਨ ਹੋਇਆ ਆ। ਜਦੋਂ ਕੰਮ ਮਾੜਾ ਠੰਡਾ ਹੋਣਾ ਏ, ਜਦੋਂ ਪਾਣੀ ਉਤਰਿਆ ਉਦੋਂ ਪਤਾ ਲੱਗਣਾ ਵੀ ਨੁਕਸਾਨ ਕਿਹਦਾ ਕਿਹਦਾ ਹੋਇਆ। ਹੁਣ ਤਾਂ ਜਿਹੜਾ ਬਾਹਰੋਂ ਵੀ ਆਣ ਕੇ, ਜਿੱਥੇ ਨਹੀਂ ਵੀ ਪਾਣੀ ਆਇਆ, ਉਹ ਵੀ ਰੋਡ ਤੇ ਆਣ ਕੇ ਬੈਠ ਗਿਆ ਵੀ ਹਾਂਜੀ ਮੈਨੂੰ ਸਮਾਨ ਮਿਲ ਜਾਏ, ਮੈਂ ਲੈ ਜਾਵਾਂ ਆਪਦੇ ਘਰ ਨੂੰ। ਇਸ ਕਰਕੇ ਥੋੜ੍ਹਾ ਜਿਹਾ ਸਬਰ ਕਰੋ ਸਾਰੇ ਜਾਣੇ, ਵੇਟ ਕਰੋ, ਦੇਖੋ ਉੱਥੇ ਏਰੀਏ ਦੇ ਲੋਕਾਂ ਨਾਲ ਸੰਪਰਕ ਕਰਕੇ ਵੀ ਹਾਂ ਵੀ ਕਿੱਥੇ ਕਿਹੜੀ ਚੀਜ਼ ਦੀ ਲੋੜ ਹੈਗੀ ਆ, ਜ਼ਰੂਰਤ ਹੈਗੀ ਆ, ਫਿਰ ਗੱਲਬਾਤ ਬਣਨੀ ਆ। ਨਹੀਂ ਤੇ ਲੁੱਟ ਖੋਹ ਹੋਈ ਰਹਿਣੀ ਆ। ਤੇ ਬਾਕੀ ਜਿਹੜੇ ਆ ਜਾਤਾਂ ਪਾਤਾਂ ਦਾ ਰੌਲਾ ਪਾ ਕੇ ਵਿੱਚ ਬੈਠੇ ਆ ਨਾ, ਤੁਸੀਂ ਵੀ ਯਾਰ ਮਾੜਾ ਮੋਟਾ ਦੇਖੋ ਵੀ ਅਸੀਂ ਇਕੱਠੇ ਹੋਣਾ ਆ, ਨਾ ਕਿ ਇੱਕ ਦੂਜੇ ਨੂੰ ਵੰਡਣਾ ਆ। ਹਰ ਇੱਕ ਨੂੰ ਗਲ ਨਾਲ ਲਾਓ। ਤੇ ਕੁਦਰਤ ਦੇ ਰੰਗ ਦੇਖੋ ਕੀ ਹੋਣ ਦੇ ਆ ਦੁਨੀਆ ਦੇ ਉੱਤੇ, ਕੀ ਪਤਾ ਕੱਲ੍ਹ ਨੂੰ ਕਿਸੇ ਨੇ ਹੋਣਾ ਕਿ ਨਹੀਂ ਹੋਣਾ। ਜਿੱਦਾਂ ਅੱਜ ਹੜ੍ਹ ਆਏ ਆ, ਕੱਲ੍ਹ ਨੂੰ ਕੀ ਪਤਾ ਕੀ ਹੋ ਜਾਣਾ। ਫੇਰ ਲੈ ਲਿਓ ਆਪਣੀਆਂ ਜਾਤਾਂ ਪਾਤਾਂ ਸਾਰੇ ਜਾਣੇ ਢੋਇਆਂ ਦੇ ਵਿੱਚ ਵੀ ਮੈਂ ਉਹਨੂੰ ਨਹੀਂ ਆਹ ਨਹੀਂ ਦੇਣਾ ਤੇ ਉਹਨੂੰ ਆਹ ਨਹੀਂ ਕਰਨਾ, ਉਹਨੇ ਸਾਨੂੰ ਆਹ ਬੋਲਤਾ ਤਾਂ ਉਹਨੇ ਸਾਨੂੰ ਆਹ ਬੋਲਤਾ। ਯਾਰ ਪਤਾ ਨਹੀਂ ਕਿੱਥੋਂ ਇਹ ਕਿਹਨੇ ਸਾਲੀ ਜਾਤ ਪਾਤ ਬਣਾਤੀ, ਸਮਝ ਹੀ ਨਹੀਂ ਆਉਂਦੀ ਗੱਲਾਂ ਦੀ ਲੋਕਾਂ ਦੀ। ਵੀ ਇੱਕ ਪਾਸੇ ਤੁਸੀਂ ਮਰਨ ਦੇ ਆ ਵੀ ਤੁਹਾਡਾ ਹਾਲ ਬੁਰਾ ਹੋਇਆ ਆ, ਵੀ ਰੋਟੀ ਖਾਣੀ ਔਖੀ ਹੋਈ ਆ ਤੁਹਾਨੂੰ, ਆ ਜਾਤਾਂ ਪਾਤਾਂ ਪਤਾ ਨਹੀਂ ਕਿੱਥੋਂ ਵਿੱਚ ਸੁੱਝੀ ਜਾਂਦੀਆਂ। ਔਖਾ ਵੀ ਜਨਤਾ ਦਾ ਬਹੁਤ ਔਖਾ ਆ, ਕਿਹੜਾ ਸਮਝਾਵੇ ਇਹਨਾਂ ਨੂੰ, ਸਮਝ ਤੋਂ ਪਰੇ ਹੋ ਗਈ ਕਹਾਣੀ। ਫੇਰ ਵੀ ਹਜੇ ਵੀ ਭਾਈ ਹੱਥ ਜੋੜ ਕੇ ਬੇਨਤੀ ਹੈ, ਇਹਨਾਂ ਚੀਜ਼ਾਂ ਤੋਂ ਦੂਰ ਰਹੋ, ਨਾ ਇਹਨਾਂ ਚੀਜ਼ਾਂ ਨੂੰ ਸ਼ੇਅਰ ਕਰੋ ਤੇ ਨਾ ਇਹ ਚੀਜ਼ਾਂ ਤੋਂ ਬਚੋ ਜਿੰਨਾ ਬਚ ਹੁੰਦਾ ਆ, ਕਿਉਂਕਿ ਨਫ਼ਰਤ ਫੈਲਾਉਣ ਵਾਲਿਆਂ ਨੇ ਫੈਲਾਈ ਜਾਣੀ ਆ ਸਾਰਿਆਂ ਨੇ। ਜਿਨ੍ਹਾਂ ਨੂੰ ਲੋੜ ਆ ਨਾ ਵੀ ਸਾਨੂੰ ਸਾਡਾ ਢਿੱਡ ਭਰ ਜਾਏ ਕਿਸੇ ਤਰ੍ਹਾਂ, ਉਹਨਾਂ ਨੇ ਨਫ਼ਰਤ ਫੈਲਾਉਣੀ ਫੈਲਾਉਣੀ ਆ, ਉਹਨਾਂ ਦਾ ਕੰਮ ਹੀ ਨਫ਼ਰਤ ਫੈਲਾਉਣਾ ਆ। ਕਦੇ ਪਿਆਰ ਵੀ ਵੰਡ ਕੇ ਦੇਖੋ, ਫਿਰ ਪਤਾ ਲੱਗਦਾ ਦੁਨੀਆ ਕਿੱਥੇ ਆ। ਸਹੀ ਆ ਜੀ, ਮਿਲਦੇ ਆ ਨੈਕਸਟ ਵੀਡੀਓ 'ਚ।